ਸਤ ਨੂੰ ਇਹ ਮੁਕੱਦਮਾ ਦਰਜ ਹੋਇਆ ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ ਦੋ ਮੋਟਰਸਾਈਕਲ ਦੇ ਜਿਹੜੇ ਸਵਾਰ ਸੀਗੇ ਬੰਦੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ ਦੂਜਾ ਜਿਹੜਾ ਅਦਿੱਤਿਆ ਰਾਜ ਦੀ ਪਛਾਣ ਹੋਈ ਆ ਉਹਦੇ ਗੋਲੀ ਲੱਗੀ ਜਦੋਂ ਸੈਲਫ ਡਿਫਾਈਂਡ ਪੁਲਿਸ ਨੇ ਫਾਇਰ ਕੀਤਾ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ ਉਹਦੇ ਦੋ ਜਿਹੜੇ ਸੈਕੰਡ ਹੈਂਡ ਕਮਾਂਡ ਸਮਝ ਲੋ ਅਮਰਿਤ ਦਾਲਮ ਤੇ ਕੇਸ਼ਵ ਸ਼ੋਵਾਲਾ ਚ ਇੰਪੋਰਟੈਂਟ ਗੱਲ ਹੈ ਪੰਜ ਬੰਦਿਆਂ ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ ਥੈਟ ਆਇਡੈਂਟੀਟੀ ਕਨਸੀਲ ਹੋ ਜੇ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਹੇ ਸੀ ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ ਜਿਹੜਾ ਮਾਨਜੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੇਠ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹੇ ਨੇ ਆਰਗੇਨਾਈਜ਼ ਗੈਂਗਸ ਦੇ ਖਿਲਾਫ ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ ਉਹਦੇ ਤਹਿਤ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਸੀ ਉਸ ਤੋਂ ਬਾਅਦ ਤਫ਼ਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਸ ਪਰ ਜਿਹੜਾ ਇਨਫੋਰਮੇਸ਼ਨ ਆ ਪਹਿਲਾਂ 2 ਦਿਨ ਪਹਿਲਾਂ ਮੈਂ ਦਰਜ ਕੀਤਾ ਗਿਆ ਸੀਗਾ 7 ਤਰੀਕ ਨੂੰ ਸੌਰੀ 7 ਨੂੰ ਇਹ ਮੁਕੱਦਮਾ ਦਰਜ ਹੋਇਆ ਪਰ ਉਸ ਉਹਦੇ ਵਿੱਚ 3 ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ 'ਚ ਜਿੱਥੇ ਆਪਾਂ ਖੜੇ ਆ ਇੱਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਦੋ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਬੰਦੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਆ ਉਹਦੇ ਵੀ ਲੱਗਿਆ ਫਾਇਰ ਫਿਰ ਇਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ ਪਰ ਫਿਰ ਉਹਦੇ ਜਵਾਬੀ ਫਾਇਰ 'ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ ਸੋ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ ਦੂਜਾ ਜਿਹੜਾ ਦੱਤਿਆ ਰਾਜ ਜੀ ਦੀ ਪਛਾਣ ਹੋਈ ਆ ਉਹਦੇ ਗੋਲੀ ਲੱਗੀ ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜਿਹੜੀ ਮੇਨ ਗੱਲ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ ਉਹਦੇ ਦੋ ਜਿਹੜੇ ਜਿਹੜੇ ਸੈਕੰਡ ਹੈਂਡ ਕਮਾਂਡ ਸਮਝ ਲਓ ਅਮਰਿਤ ਦਾਲਮ ਤੇ ਕੇਸ਼ਵ ਸ਼ਿਵਾਲਾ ਇਹਨਾਂ ਨੇ ਜਿਹੜੇ ਆਪਰੇਟ ਕਰ ਰਹੇ ਸੀ ਔਰ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਪੰਜ ਬੰਦਿਆਂ ਚ ਇੱਕ ਦੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ ਨਲੰਦਾ ਬਿਹਾਰ ਦਾ ਰਹਿਣ ਵਾਲਾ ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ ਥੈਟ ਆਇਡੈਂਟੀਟੀ ਕਨਸੀਲ ਹੋ ਜੇ ਔਰ ਅਦਿੱਤ ਰਾਜ ਜਿਹੜਾ ਇੰਜਰਡ ਹੋਇਆ ਇਹ ਇੰਪੋਰਟੈਂਟ ਹੈ ਇਸ ਕਰਕੇ ਹੈ ਕਿ ਕਾਫੀ ਧੇਰ ਤੋਂ ਪਤਾ ਲੱਗਿਆ ਹੈ ਦੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਹਿਆ ਸੀ ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ ਉਨੇ ਜਿਹੜੀ ਰਿਕਵਰੀ ਹੈ ਬੜਾ ਇੱਕ ਸਫਿਸਟੀਕੇਟਡ ਬਲੌਕ ਪਿਸਟਲ ਹੈ 9mm ਜਿਹੜਾ ਮੇਡ ਇਨ 터ਕੀ ਹੈ ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ ਬਹੁਤ ਹੀ ਜ਼ਿਆਦਾ ਲੀਥਲ ਹੈ ਉਹ ਰਿਕਵਰ ਹੋਇਆ ਜਿਹੜਾ ਕਿ ਜਿਹਦੇ ਨਾਲ ਇਹਨਾਂ ਇਸਤੇ ਪੁਲਿਸ ਪਾਰਟੀ ਤੇ ਅਦਿੱਤੀਆਂ ਨੇ ਫਾਇਰ ਕੀਤਾ ਇੱਕ ਬੱਤੀਪੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ ਜਿਹੜਾ ਇਹਦੇ ਨਾਲ ਭੱਜਿਆ ਸੀਗਾ ਕੁਲਵਿੰਦਰ ਬਿੱਲਾ ਤੋਂ ਇੱਕ ਵਰਨਾਕਾਰ ਹੈਗੀ ਇੱਕ ਮੋਟਰਸਾਈਕਲ ਬਾਕੀ ਕੁਝ ਹੋਰ ਮਾਰੂ ਹਥਿਆਰ ਨੇ ਤੇ ਮੇਰਾ ਇਹ ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾ ਹੁਣ ਇਹਨਾਂ ਦੀ ਪੁੱਛ ਕੇ ਚੁਏਗੀ ਡਿਟੇਲ ਚ ਔਰ ਇਹ ਕਾਫੀ ਇੰਪੋਰਟੈਂਟ ਮੋਡਿਊਲ ਹੈਗਾ ਜਗੂ ਭਗਵਾਨਪੁਰੀਆ ਗੈਂਗ ਦਾ ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅਮਰਤ ਦਾਲਮ ਜਿਹੜਾ ਬਟਾਲੇ ਦਾ ਹੁਣ ਇਸ ਵੇਲੇ ਦੋਨੋਂ ਅਬਰੌਡ ਨੇ ਕੇਸ਼ਵ ਸ਼ਵਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਰਾਤੀ ਵਾਸਤੇ ਐਕਸਟਰਸ਼ਨ ਵਾਸਤੇ ਕਾਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਤਿੰਨ ਮੁੰਡੇ ਦੂਸਰੇ ਨੇ ਉਹ ਇਹਨਾਂ ਦੇ ਅਸੋਸੀਏਟਸ ਬਣਾਏਗੇ ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅਮਰਤ ਦਾਲਮ ਨੇ ਤੇ ਕੇਸ਼ਵ ਨੇ ਆਪਸ ਚ ਜੋੜਿਆ ਜਿਹੜੇ ਦੂਸਰੇ ਲੜਕੇ ਨੇ ਜਿਹੜਾ ਦਿੱਤਿਆ ਰਾਜ ਦਾ ਨਲੰਦਾ ਬਿਹਾਰ ਦਾ 18 ਸਾਲ ਦਾ ਹੈਗਾ ਇਲੈਕਟ੍ਰੋਨਿਕ ਇੰਜੀਨੀਅਰਿੰਗ ਕੀਤੀ ਹੈ ਐਨ ਇੰਪਲੋਇਡ ਹੈ ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਵੇਟ ਗੁਰਦਾਸਪੁਰ ਦਾ ਹੈ ਡਰਾਈਵਰ ਹੈ ਬਾਈ ਪ੍ਰੋਫੈਸ਼ਨ ਇਹ ਤੇ ਪਹਿਲਾਂ ਵੀ ਇੱਕ 4068 ਦਾ ਕੇਸ ਹੈਗਾ ਪੁਰਾਣਾ-ਪੁਰਾਣਾ ਛਾਲਾ ਗੁਰਦਾਸਪੁਰ ਥਾਣੇ ਚ ਵਿਕਰਮ ਜਿਹੜਾ ਹੈਗਾ ਇੱਕ ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਇਹ ਅਨਐਮਪਲੋਇਡ ਹੀ ਹੈ 25 ਸਾਲ ਦਾ 12ਵੀਂ ਪਾਸ ਹੈ ਮਨਪ੍ਰੀਤ ਬੂੜਾ ਹੈ ਇਹ ਜਗਤਪੁਰ ਕਲਾਂ ਜਿਹੜੇ ਕਲਾਂ ਹੈਗੀ ਹੈ ਗੁਰਦਾਸਪੁਰ 12ਵੀਂ ਪਾਸ ਹੈ ਇਹ ਵੀ ਅਨਐਮਪਲੋਇਡ ਹੈ ਤੇ ਗੁਰਪ੍ਰੀਤ ਗੋਪੀ ਹੈ ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅਮਰਸਰ ਰੂਰਲ ਦੇ ਵਿੱਚ 20 ਸਾਲ ਦਾ ਇਹ ਵੀ ਅਨਐਮਪਲੋਇਡ ਹੈ ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸ ਜਿਹੜੇ ਦੇਣੇ ਦਿੱਤੇ ਜਾਣੇ ਸੀ ਇਹਨੂੰ ਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਸਾਡੀ ਜਿਹੜੀ ਮਡਲੀ ਪੁਛ ਕੇ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ ਵੱਖ-ਵੱਖ ਸ਼ਹਿਰ ਤੇ ਗੁਰਦਾਸਪੁਰ ਬਟਾਲਾ ਏਰੀਆ ਔਰ ਈਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ ਔਰ ਪਹਿਲੀ ਵਾਰ ਮੈਂ ਦੇਖਿਆ ਕਿ ਇਸ ਤਰ੍ਹਾਂ ਦੀ ਕਨਸੀਲਡ ਆਈਡੈਂਟੀਟੀ ਵੀ ਬਾਹਰਲਾ ਬੰਦਾ ਆਜੇ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਗਦਾ ਆ ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ ਸ੍ਰੀ ਵਿਨੇਲਾ ਜੀ ਸਾਡੇ ਏਡੀਸੀਪੀ 2 ਸ਼ਿਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਨੇ ਸਰ ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਤੇ ਸਾਥੀ ਸੀ ਉਹ ਫਰਾਰ ਹੋ ਗਿਆ ਨਹੀਂ ਗ੍ਰਿਫਤਾਰ ਹੋ ਗਿਆ ਉਹ ਵੀ ਗ੍ਰਿਫਤਾਰ ਹੋ ਗਿਆ ਜੀ ਕੁਲਵਿੰਦਰ ਬਿੱਲਾ ਹੀ ਸੀਗਾ ਉਹ ਉਹਦੇ ਤੋਂ ਇੱਕ 0.32 ਬੋਰ ਦਾ ਪਿਸਤਲ ਵੀ ਮਿਲਿਆ ਸਰ ਕਿੰਨੀ ਕੁ ਫਰੋਤੀਆਂ ਮੰਗ ਚੁੱਕੇ ਸੀ ਅੱਜ ਤੱਕ ਅਜੇ ਤੱਕ ਇਹ ਗੱਲ ਇਹਨਾਂ ਦੀ ਪੁੱਛਗਿੱਛ ਹੁਣ ਹੋਣੀ ਹੈ ਕਿਉਂਕਿ ਹੁਣੀ ਹੁਣੀ ਇਹ ਸਾਰੀ ਅਰੈਸਟ ਹੋਈ ਹੈ ਬਟ ਇੱਕ ਗੱਲ ਜੋ ਕਲੀਅਰ ਹੋਈ ਹੈ ਕਿ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕੋਈ ਵੱਡੀ ਕਿਲਿੰਗ ਕਰਨ ਦਾ ਕੌਣ ਸੀ ਬੰਦਾ ਕੋਈ ਉਹ ਅਜੇ ਗੱਲ ਕਲੀਅਰ ਨਹੀਂ ਹੋ ਰਹੀ ਜੀ ਹੁਣ ਦੱਸਾਂਗੇ ਪਤਾ ਕਰਕੇ ਕਿਉਂਕਿ ਇਹਨਾਂ ਨੂੰ ਵੀ ਅਜੇ ਸ਼ਾਇਦ ਨਹੀਂ ਪਤਾ ਸੀਗਾ ਉਹਨਾਂ ਨੂੰ ਟਾਸਕ ਦੇਣਾ ਸੀਗਾ ਸਰ ਜੱਗੂ ਦੇ ਬਾਕੀ ਇਹ ਸਾਰੇ ਅੱਗੇ ਸਾਥੀ ਜੱਗੂ ਗੈਂਗ ਦੇ ਹੀ ਨੇ ਜੱਗੂ ਭਗਵਾਨਪੁਰਿਆ ਗੈਂਗ ਹੈ ਜੀ ਔਰ ਅਮਰਤ ਦਾਲਮ ਤੇ ਕੇਸ਼ਵ ਸ਼ਵਾਲਾ ਜਿਵੇਂ ਮੈਂ ਦੱਸਿਆ ਚਲਾ ਰਹੇ ਇਹਨੂੰ ਸਰ ਇਹ ਦਿੱਤੇ ਰਾਏ ਵੀ ਕਿਸੇ ਗੈਂਗ ਨਾਲ ਬਿਹਾਰ ਦੇ ਨਾਲ ਰਿਲੇਟਡ ਸੀ ਇਹਨਾਂ ਦੇ ਸੰਬੰਧ ਵਿੱਚ ਅੱਜ ਅਸੀਂ ਲਵਾਂਗੇ ਜੀ ਇਹਦੀ ਇਨਫੋਰਮੇਸ਼ਨ ਪਿੱਛੋਂ ਬੈਕਗਰਾਉਂਡ ਚੈੱਕ ਕਰਾਉਨੇ ਆ ਬਟ ਸਿੱਧਾ ਜਗੂ ਨਾਲ ਇਨਟੈਕ ਸੀ ਕਿੰਨੀ ਦੇਰ ਤੋਂ ਗੈਂਗ ਬਣਿਆ ਸੀ ਕਿਉਂਕਿ ਬੜਾ 18 ਸਾਲ ਦੇ ਮੁੰਡੇ ਵੀ ਵੀ ਸਾ ਇਹ ਡੇਢ ਕਿੰਨੇ ਤੋਂ ਇਕੱਠੇ ਇਹਨਾਂ ਨੂੰ ਕੀਤਾ ਉਹਨਾਂ ਨੇ ਵਕਫਾਕ ਜਿਹੜੇ ਬੰਦਿਆਂ ਨੂੰ ਜੋੜ ਕੇ ਤੇ ਇਕੱਠਾ ਹੋ ਇਹਨਾਂ ਨੂੰ ਅਲੱਗ-ਅਲੱਗ ਟਿਕਾਣਿਆਂ ਤੇ ਉਹ ਪਚਾਉਂਦੇ ਸੀ ਔਰ ਇਹਨਾਂ ਦਾ ਆਪਸ ਮੇਲ ਮਲਾਪ ਕਰਾਉਂਦੇ ਸੀ ਵਰਨਾ ਗੱਡੀ ਵੀ ਜਿਹੜੀ ਹੈ ਉਹਦੀ ਵੀ ਹੁਣ ਅਸੀਂ ਡਿਟੇਲ ਚ ਬੈਕਵਰਡ ਜਾਣਾ ਕਿ ਉਹ ਕਿੱਥੋਂ ਆ ਇਹਨਾਂ ਨੂੰ ਉਹ ਵੀ ਉਸ ਗੈਂਗ ਨੇ ਹੀ ਪ੍ਰੋਵਾਈਡ ਕਰਾਈ ਸੀ ਉਹ ਕਿੱਥੇ ਗੱਡੀ ਮਿਲੀ ਜੀ ਸੀ ਗੱਡੀ ਮਿਲ ਗਈ ਆ ਸਾਡੇ ਜਿਹੜੇ ਬੰਦੇ ਤਿੰਨ ਅਰੈਸਟ ਹੋਏ ਪਹਿਲਾਂ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਉਹਨਾਂ ਤੋਂ ਮਿਲ ਗਈ ਸੀ ਸਰ ਉਹਨਾਂ ਦੀ ਪੁੱਛ ਗਏ ਸੀ ਅੱਗੇ ਦੋਵੇਂ ਹਾਂਜੀ ਹਾਂ ਉੱਥੇ ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਇਹ ਦੋਨੋਂ ਭੱਜ ਗਏ ਸੀ ਉੱਥੋਂ ਕੁਲਵਿੰਦਰ ਬਿੱਲਾ ਤੇ ਹਦ ਤੇ ਰਾਜ ਤੇ ਤਿੰਨ ਬੰਦੇ ਫੜੇ ਗਏ ਸੀ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਇਹ ਸਰ ਜੱਗੂ ਤਾਂ ਵੀ ਪਰਚਾ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ ਡੈਫੀਨਿਟਲੀ ਆਪਾਂ ਉਹਨਾਂ ਨੂੰ ਸਾਰੇ ਨੂੰ ਨਾਮਜ਼ਦ ਕੀਤਾ ਜਿਹੜੇ ਗੈਂਗ ਲੀਡਰਸ ਨੇ ਜਿਨ੍ਹਾਂ ਦੀ ਕਾਂਸਪੀਰੇਸੀ ਦਾ ਹਿੱਸਾ ਨੇ ਔਰ ਜਿਨ੍ਹਾਂ ਦੀ ਡਾਇਰੈਕਸ਼ਨ ਤੇ ਕੰਮ ਹੋ ਰਿਆ ਸੀ ਜਰੂਰ ਇਹ ਹੁੰਦਾ ਜਾਏਗਾ ਜੀ ਪੰਜਾਬ ਦੁਬਾਰਾ ਉਹ ਦੇਖ ਲੈਣੇ ਆ ਜੀ ਆਪਾਂ ਜੋ ਲੀਗਲ ਪ੍ਰੋਸੈਸ ਹੋਇਆ ਉਸ ਤੇ ਵੀ ਕੰਮ ਪੁਲਿਸ ਦੇ ਸਰ ਜਦੋਂ ਫਾਇਰਿੰਗ ਕੀਤੀ ਪੁਲਿਸ ਦੇ ਮੁਲਾਜ਼ਮ ਤੇ ਨਹੀਂ ਅਜੇ ਤੱਕ ਬਚਾਇਆ ਜੀ ਗੱਡੀ ਡੈਮੇਜ ਜਰੂਰ ਹੋਈ ਹੈ ਜੀ ਤੇ ਇਹ ਇਹ ਖਤਰੇ ਤੋਂ ਬਾਹਰ ਹੈ ਸਰ ਅਦੇ ਤੇ ਰਹੇ ਹਾਂ ਨਹੀਂ ਠੀਕ ਹੈ ਹਸਪੀਟਲ ਹੈ ਕੋਈ ਉਹ ਜੀ ਖਤਰਾ ਤਾਂ ਨਹੀਂ ਹੈ ਬਟ ਸੱਟੋ ਗੋਲੀ ਤਾਂ ਲੱਗੀ ਹੋਈ ਹੈ ਸਾਥੀ ਬਿਹਾਰ ਤੋਂ ਨੌਕਰੀ ਕਰਨ ਆਇਆ ਸੀ ਇੱਥੇ ਕਿ ਕੀ ਨੌਕਰੀ ਨਹੀਂ ਜੀ ਇਹਨਾਂ ਨੇ ਲਿਆਂਦਾ ਸੀ ਤੁਹਾਨੂੰ ਮੈਂ ਦੱਸਿਆ ਕਿਲਿੰਗ ਕਰਨ ਵਾਸਤੇ ਤੇ ਮਟਰ ਬਣਾ ਬਣਾਇਆ ਹੋਇਆ ਸੀ ਜੀ ਇਹਨੂੰ ਔਰ ਹੁਣ ਤਾਂ ਹੀ ਇਹਨੂੰ ਟਾਸ ਦੇਣਾ ਸੀ ਅੱਜ ਵੀ ਤੁਸੀਂ ਦੇਖੋ ਇਹਨੇ ਕਾਹੇ 18 ਸਾਲ ਦਾ ਹੈ ਕਾਫੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ ਮਤਲਬ ਦੋ ਰਾਉਂਡ ਫਾਇਰ ਕਰਨੇ ਪੁਲਿਸ ਪਾਰਟੀ ਤੇ ਕੋਈ ਛੋਟੀ ਗੱਲ ਨਹੀਂ ਤੇ ਸਰ ਇਹ ਕਿੰਨਾ ਕਿ ਵੱਡਾ ਕਾਮਯਾਬੀ ਸਰ ਕੋ ਕਿ ਲੇਟਸ ਨਵਾਂ ਮੋਡਿਊਲ ਹੈ ਕਿ ਹੁਣ ਜਿਹੜਾ ਹੈਗਾ ਕਿਉਂਕਿ ਆਪ ਜੇਲ੍ਹ ਚ ਬੈਠਾ ਦੇਖੋ ਬਹੁਤ ਵੱਡੀ ਸਕਸੈਸ ਮੈਂ ਇਹਨੂੰ ਮੰਨਦਾ ਕਿਉਂਕਿ ਫਸਟ ਟਾਈਮ ਇਹ ਹੋਇਆ ਕਿ ਬਾਹਰਲੇ ਬੰਦੇ ਵੀ ਪੰਜਾਬ ਚ ਲਿਆ ਕੇ ਮੁੜ ਕੇ ਉਹਨਾਂ ਦੇ ਤਰ੍ਹਾਂ ਹੀ ਕੰਮ ਕਰਾਇਆ ਜਾ ਰਿਹਾ ਸਰ ਪਿਛਲੇ ਸਮੇਂ ਦੇ ਵੀ ਤੁਸੀਂ ਇੱਕ ਕੇਸ ਬਾਈ ਕਰਤੀ ਜਿਸ ਤਰ੍ਹਾਂ ਇਸ ਵੀ ਕੀਤੀ ਤਾਂ ਜਿਹੜਾ ਇਹਨੂੰ ਫਰੋਤੀ ਹੁੰਦੀ ਜਾਂ ਆਮ ਲੋਕਾਂ ਨੂੰ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਤਾਂ ਘਟੋ ਘਟ ਧਿਆਨ ਤੇ ਦੇ ਨਹੀਂ ਨਹੀਂ ਦੇਖੋ ਮੈਂ ਤਾਂ ਇਹ ਗੱਲ ਕਹਿਣਾ ਵਾਦੇ ਤਾਂ ਲੋਕ ਮਿਸਯੂਜ਼ ਹੀ ਕਰੀ ਜਾਂਦੇ ਨਾਮ ਜੀ ਐਵੇਂ ਕੋਈ ਆਂਡ ਗਵਾਂਡ ਚ ਕੋਈ ਛੋਟਾ ਕੇਸ ਦਾ ਡਰਾਈਵਰ ਕੋਈ EMPLOYE ਛੱਡ ਕੇ ਚਲੇ ਜਾਂਦਾ ਉਹ ਕਰਾਈ ਜਾਂਦਾ ਜਿਵੇਂ ਤੁਹਾਨੂੰ ਪਤਾ ਪਿੱਛੇ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਇੱਕ ਸਵੀਟ ਸ਼ਾਪ ਓਨਰ ਸੀ ਉਹਨਾਂ ਨੂੰ ਉਹ ਮੁੰਡਾ ਜੰਡੇਆਲੇ ਦਾ ਹੀ ਸੀਗਾ ਤੇ ਉੱਥੋਂ ਦੁਬਈ ਤੋਂ ਵਾਪਸ ਆਇਆ ਉਹਨੂੰ ਪਹਿਲਾਂ ਉੱਥੋਂ ਫੋਨ ਕਰਤਾ ਵੀ ਤਾਂ ਕਿ ਸ਼ਾਇਦ ਕੁਝ ਮੈਨੂੰ ਜਾ ਕੇ ਖੱਚਾ ਪਾਣੀ ਮਿਲ ਜੇ ਤਾਂ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਣਾ ਪਹਿਲੀ ਗੱਲ ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਬਾਹਰਲਾ ਅਨਨੋਮ ਨੰਬਰ ਚੁੱਕਣ ਦੀ ਲੋੜ ਹੀ ਨਹੀਂ ਤੁਹਾਨੂੰ ਪਰ ਉਹ ਜੇ ਆਉਂਦਾ ਵੀ ਹੈ ਬਾਰ-ਬਾਰ ਤਾਂ ਉਹਨੂੰ ਬਲੌਕ ਕੀਤਾ ਜਾਵੇ ਤਾਂ ਕਿ ਤੁਹਾਡੀ ਜਿਹੜੀ ਆ ਉਹਦੇ ਨਾਲ ਸੰਪਰਕ ਹੀ ਨਾ ਹੋਵੇ ਜਦੋਂ ਤੁਸੀਂ ਆਪਣੇ ਆਪ ਗੱਲਾਂ-ਮਾਤਾਂ 'ਚ ਪੈ ਜਾਂਦੇ ਹੋ ਫਿਰ ਉਹ ਗੱਲ ਅੱਗੇ ਵਧੀ ਔਰ ਜਦੋਂ ਤੁਹਾਨੂੰ ਪਤਾ ਹੈ ਕਿ ਬਾਹਰੋਂ ਬੰਦੇ ਵਰਚੁਅਲ ਨੰਬਰ ਤੋਂ ਫੋਨ ਕਰ ਰਹੇ ਹੋ ਤੁਹਾਡਾ ਨੋਨ ਹੀ ਨਹੀਂ ਵਾਈ ਸ਼ੁੱਡ ਵੀ ਪਿਕ ਅਪ ਠੀਕ ਹੈ ਠੀਕ ਹੈ ਤੁਹਾਨੂੰ ਅਮਰਤ